ਉਹ ਸਾਰੇ ਦੀ ਸ਼ਾਇਦ ਸਹਿਮਤੀ ਨਾਲ ਹੀ ਸਾਰੇ ਬੈਠੇ ਆ, ਹਲੇ ਜਿੰਨਾ ਚਿਰ ਬੈਠੋਗੇ ਅਸੀਂ ਉਹਦੇ ਨਾਲ ਬੈਠੇ ਆ।
DIG ਸਾਹਿਬ ਨੇ ਕੀ ਆਸ਼ਵਾਸਨ ਦਿੱਤਾ, ਕੀ ਗੱਲਬਾਤ ਹੋਈ?
DIG ਸਾਹਿਬ ਨੇ ਉਹੀ FIR ਦਰਜ ਹੋ ਗਈ ਉਹਦੀ, ਆਰਐਮ ਐਕਟ ਤੇ ਦੂਜਾ 307 ਸਾਰਾ ਲਾ ਕੇ ਉਹਨਾਂ ਨੇ ਐਫ ਉਹ ਦੂਜੀ FIR ਭੇਜਤੀ ਸੀ ਸਾਨੂੰ। ਤੇ ਬਾਕੀ ਸਾਡੀ ਆਹੀ ਜਲਦੀ ਤੋਂ ਜਲਦੀ ਬੰਦਾ ਅਰੈਸਟ ਕਰੋ।
ਉਹ ਕਹਿੰਦੇ ਸ਼ਾਮ ਤੱਕ ਬੰਦੇ ਰਹੇ।
ਚਲੋ ਹੋ ਜਾਊਗਾ ਤੇ ਵਧੀਆ ਗੱਲ, ਕੋਈ ਅਸੀਂ ਕਿਹੜਾ ਕਹਿੰਦੇ ਵੀ ਨਾ ਹੋਵੇ।
ਪ੍ਰਧਾਨ ਜੀ, ਜਿਹੜੀਆਂ CCTV ਕੋਈ ਸਾਹਮਣੇ ਆਈਆਂ ਇਹਨਾਂ ਦੀਆਂ?
ਨਹੀਂ, ਹੱਲੇ ਦੇਖਿਆ ਕਿ ਉਹ ਸਾਰੇ ਆਪਣੀ ਦੁਕਾਨਾਂ ਬੰਦ ਆ, ਰਾਤ ਦਾ ਵਾਕਿਆ ਹੈਗਾ ਤੇ ਉਹਨੂੰ ਬਾਅਦ ਚੋਂ ਸਵੇਰ ਦੀ ਆਪ ਬੰਦ ਨੇ, ਦੁਕਾਨਾਂ ਖੁੱਲੂਗੀਆਂ ਵੀ ਉਹਦੇ ਬਾਅਦ ਚੋਂ ਦੇਖਦੇ ਹਾਂ।
ਤਾਂ ਹੁਣ ਉਹ ਸ਼ਾਮ ਤੱਕ ਦਾ ਸਮੇਂ ਦੇਖੀਏ ਤਾਂ ਤਦ ਤੱਕ ਧਰਨਾ ਲੱਗਾ ਰਹੇਗਾ ਕਿ ਚੁੱਕਣ ਲੱਗਾ?
ਨਹੀਂ, ਅਸੀਂ ਬੈਠੇ ਹਾਂ ਹਲੇ, ਸਾਡੇ ਭਰਾ ਬੰਦੀਆਂ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ
ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ, ਪਰ ਇਸ ਕਾਂਡ ਦਾ ਪੁਲਿਸ ਨੂੰ 3 ਦਿਨ ਤੋਂ ਪਤਾ ਸੀਗਾ। ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਤੇ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ ਹੈ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ? ਦੱਸੋ ਨਾ, ਕਿੱਥੇ ਖੜਾ ਪੰਜਾਬ ਸਾਡਾ? ਸਾਡੀ ਸਰਕਾਰ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ। ਸਾਫ਼ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ, ਕਿਹਦਾ ਕਰਨਾ ਇਹ ਵੀ ਪਤਾ, ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਇਹ ਕੱਲ ਦਾ ਇਨਸੀਡੈਂਟ ਹੈਗਾ ਜੀ। ਕੱਲ ਸ਼ਾਮ ਨੂੰ 6 ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫਗਵਾੜਾ ਦੇ ਵਿੱਚ, ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿੰਮੀ ਕੜਵਲ, ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ। ਹਮਲਾ ਕੀਤਾ ਹੈਗਾ ਤਾਨਿਸ਼ ਔਰ ਉਹਦੇ ਸਾਥੀਆਂ ਨੇ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇਮੀਡੀਏਟਲੀ 307 ਔਰ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ, ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਕੁਝ ਰੋਸ਼ ਸੀਗਾ। ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪਤਵੰਤੇ ਸੱਜਣ ਇਕੱਠੇ ਹੋਏ ਆ, ਉਹਨਾਂ ਤੋਂ ਆ ਕੇ ਮੈਂ ਮੈਮੋਰੈਂਡਮ ਲਿਆ, ਉਹਨਾਂ ਨੂੰ FIR ਦੀ ਕਾਪੀ ਦਿੱਤੀ ਹੈ ਔਰ ਐਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿਹੜੇ ਕਿਹੜੇ ਬੰਦੇ ਗ੍ਰਿਫਤਾਰ ਕੀਤੇ ਜੀ ਹੁਣ ਤੱਕ?
ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਰਿਵੀਲ ਨਹੀਂ ਕਰ ਸਕਦੇ। ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ। ਇੱਕ ਇਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ। ਮੈਂ SSP ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ ਹੈ।
ਗੋਲੀ ਚੱਲੀ ਹੈ? ਕਿਉਂਕਿ ਗੋਲੀ ਦਾ ਬੜਾ ਜ਼ਿਕਰ ਹੋ ਰਿਹਾ।
ਦੇਖੋ, ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲਿਮਿਨਰੀ ਸਾਹਮਣੇ ਆਈ ਹੈ, ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ, ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ, ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ। ਚਲੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਇਹਨਾਂ ਦੀ ਸਟੇਟਮੈਂਟ ਤੇ 307 ਔਰ ਆਰਮਜ਼ ਐਕਟ ਦੀ FIR ਦਰਜ ਕਰਤੀ ਹੈ।
ਹਮਲਾ ਕਰਨ ਵਾਲੇ ਕਿੰਨੇ ਜਣੇ ਸੀਗੇ? ਪਹਿਲਾਂ ਰੈਕੀ ਪਹਿਲਾਂ ਰੈਕੀ ਕਰਦੇ ਪਏ ਸੀ ਉਹ, ਉਹਦੇ ਤੇ ਕਾਰਵਾਈ ਕੋਈ ਕਰ ਰਹੇ ਹੋ?
ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਤੋਂ ਰੈਕੀ ਕਰ ਰਿਹਾ ਸੀ। 19 ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ, ਮਲਟੀਪਲ FIR ਦਰਜ ਹੈ, ਬੇਲ ਤੇ ਬਾਹਰ ਆਇਆ ਸੀਗਾ। ਪਹਿਲਾਂ ਵੀ ਬੇਲ ਤੇ ਬਾਹਰ ਆਂਦਾ ਰਿਹਾ, ਅਸੀਂ ਗ੍ਰਿਫਤਾਰ ਕਰਦੇ ਰਹੇ ਹਾਂ। ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ 307 ਦੀ FIR ਦਰਜ ਹੋਈ ਹੈ, ਉਸ ਨੂੰ ਅਸੀਂ ਇਹਦੇ ਵਿੱਚ ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਨਿਸ਼।
ਕਿੰਨੇ ਜਣੇ ਸ਼ਾਮਲ ਹੈ ਜੀ ਇਹਦੇ ਵਿੱਚ?
ਕਦੋਂ ਤੁਹਾਨੂੰ ਫੜਨ ਦੀ ਆਸ ਕੀਤੀ ਆ?
ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਹੁਣ ਧਰਨਾ ਚੱਕਣਗੇ ਕਿ ਨਹੀਂ ਹੈ?
ਇਹ ਇਹਨਾਂ ਦੀ ਜਿਹੜੇ ਕੜਵਲ ਹੈਗੇ, ਇੰਦਰਜੀਤ ਕੜਵਲ, ਇਹ ਸਟੇਟਮੈਂਟ ਦੇਣਗੇ। ਪਹਿਲਾਂ ਅਸੀਂ ਜਿਹੜੀ ਹੈਗੀ ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ, ਉਹਦੇ ਮੁਤਾਬਕ ਅਸੀਂ FIR ਦਰਜ ਕਰ
ਧਰਨੇ ਦਾ ਯਕੀਨ ਦਵਾਈ?
ਇਹਨਾਂ ਨੂੰ ਮੈਂ ਐਸ਼ੋਰੈਂਸ ਦਿੱਤੀ ਹੈ ਜੀ, ਬਾਜ਼ਾਰ ਜਲਦੀ ਖੁੱਲ ਜਾਏਗਾ।